ਤੇ ਅਗਰ ਜੇ ਮੈਂ ਵੀ ਇੱਥੇ ਮੇਰੀ ਮੌਤ ਹੋ ਜਾਂਦੀ ਹੈ, ਗਵਰਨਰੀ ਰਾਜ ਲੱਗ ਜਾਂਦਾ, ਫਿਰ ਤੁਹਾਡਾ ਸਰਕਾਰ ਬਚ ਜੂਗੀ? ਤੁਹਾਡੀ ਨਹੀਂ ਬਚਣੀ। ਜਿਹੜੇ ਚੁੱਪ ਧਾਰੀ ਹੋਈ ਹੈ, ਚੁੱਪ ਤੋੜੋ। ਲੋਕ ਇਹ ਉਮੀਦ ਕਰਦੇ ਨੇ। ਇਹ ਡੱਲੇਵਾਲ ਸਾਹਿਬ ਨੇ ਅੰਦਰ ਉਹਨਾਂ ਨੂੰ ਜਵਾਬ ਸਾਰੇ ਮੰਤਰੀਆਂ ਨੂੰ ਦਿੱਤੇ ਨੇ। ਤਾਂ ਉਹਨਾਂ ਦਾ ਮੇਨ ਇਹੀ ਸੀਗਾ, ਨਹੀਂ ਜੀ ਤੁਸੀਂ ਬਜ਼ੁਰਗ ਹੋ, ਤੁਹਾਨੂੰ ਬਹੁਤ ਲੋੜ ਹੈ। ਡਬਲ ਇੰਜਨ ਵਾਲੀ ਗੱਲ ਕਹੀ, ਇੰਜਨ ਤੋਂ ਬਗੈਰ ਡੱਬੇ ਨਹੀਂ ਚੱਲਦੇ। ਤਾਂ ਉਹਨਾਂ ਨੇ ਇਹ ਵੀ ਕਿਹਾ, ਭਗਤ ਸਿੰਘ ਦੇਸ਼ ਆਜ਼ਾਦ ਕਰਵਾਉਣ ਸ਼ਹੀਦ ਹੋ ਗਿਆ ਸੀ, ਕਿ ਉਹ ਮੂਵਮੈਂਟ ਰੁਕ ਗਈ? ਅਨੇਕਾਂ ਭਗਤ ਸਿੰਘ ਹੋਏ। ਜੇ ਮੈਂ ਸ਼ਹੀਦ ਹੋ ਜਾਊਂ ਕਿਸਾਨਾਂ ਨੂੰ, ਹੋ ਸਕਦਾ ਮੇਰੇ ਨਾਲ ਕੋਈ ਸਿਆਣਾ ਲੀਡਰ ਮੇਰੇ ਨਾਲ ਚੰਗੀ ਸੇਧ ਦੇਵੇ। ਤਾਂ ਤੁਹਾਡਾ ਜਿਹੜਾ ਫਰਜ਼ ਬਣਦਾ, ਤੁਸੀਂ ਆਪਦੇ ਫਰਜ਼ ਦੀ ਚਿੰਤਾ ਕਰੋ ਕਿ ਮੈਨੂੰ ਇਕੱਲੇ ਇਸ ਗੱਲ ਤੇ ਜਿਹੜਾ ਸਮਾਂ ਗਾਲ ਰਹੇ ਹੋ ਜਾਂ ਸਾਡੀ ਕਮੇਟੀ ਨਾਲ ਤੁਸੀਂ ਜਿਹੜੀ ਗੱਲਬਾਤ ਕੀਤੀ ਹੈ ਦੋ ਤਿੰਨ ਦਿਨ ਸਿਰਫ ਇਸੇ ਗੱਲ ਤੇ ਕੀਤੇ, ਜੇ ਇਹੀ ਤਿੰਨ ਦਿਨ ਕੇਂਦਰ ਦੇ ਖਿਲਾਫ ਲਾਏ ਹੁੰਦੇ, ਇਹਦਾ ਰਿਜ਼ਲਟ ਕੁਝ ਹੋਰ ਹੁੰਦਾ। ਇਹ ਡੱਲੇਵਾਲ ਸਾਹਿਬ ਨੇ ਉਹਨਾਂ ਨੂੰ ਜਿਹੜੀ ਸਾਫ਼ ਹੈ ਨਾ ਉਹਨਾਂ ਨੇ ਕਿਹਾ ਵੀ ਮੈਂ ਕੁਝ ਲੈਣਾ, ਨਾ ਮੈਨੂੰ ਲੋੜ ਹੈ, ਮੈਂ ਇੱਥੇ ਹੀ ਹਾਂ। ਜੋ ਮੇਰੇ ਲੋਕਾਂ ਨੇ, ਜੋ ਮੇਰੇ ਕੇਡਰ ਨੇ, ਜੋ ਮੇਰੇ ਫੋਰਮਾਂ ਨੇ ਜੋ ਫੈਸਲਾ ਕੀਤਾ, ਮੈਂ ਉਹ 'ਤੇ ਦ੍ਰਿੜ ਹੈ। ਮੈਂ ਲੋਕਾਂ ਦਾ ਵਿਸ਼ਵਾਸ ਜਿੱਤਿਆ, ਮੈਂ ਲੋਕਾਂ ਦੇ ਵਿਸ਼ਵਾਸਘਾਤ ਨਹੀਂ ਕਰੂੰਗਾ, ਮੈਂ ਇੱਥੇ ਹੀ ਜਾਨ ਦੇਊਂਗਾ। ਇਹ ਹੁਣ ਤੁਹਾਡਾ ਸਵਾਲ ਬਣਦਾ ਕਿ ਤੁਸੀਂ ਲੋਕਾਂ ਲਈ ਕੀ ਕਰ ਸਕਦੇ ਹੋ। ਇਹ ਸਵਾਲ ਡੱਲੇਵਾਲ ਸਾਹਿਬ ਨੇ ਉਹਨਾਂ ਨੂੰ ਸਾਰਿਆਂ ਨੂੰ ਮੰਤਰੀ ਨੂੰ ਕੀਤੇ।